ਹਾਲੇਲੂਇਆ, ਹਾਲੇਲੂਇਆ। ਮੇਰੇ ਖੁਦਾਵੰਦ, ਤੇਰਾ ਧੰਨਵਾਦ ਕਰਦੇ। ਮੇਰੇ ਮਹਾਨ ਪਰਮੇਸ਼ਵਰ, ਅੱਜ ਦੇ ਵਚਨ ਤੇ ਆਸ਼ੀਸ਼ ਬਰਕਤ ਦੇਈਂ, ਦਇਆ ਕਰੀਂ ਮੇਰੇ ਖੁਦਾਵੰਦ, ਤਰਸ ਕਰੀਂ, ਪਵਿੱਤਰ ਆਤਮਾ ਜੀ ਅਗਵਾਈ ਕਰਨੀ। ਪ੍ਰਾਰਥਨਾ ਪ੍ਰਭੂ ਯੀਸ਼ੂ ਨਾਮ ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਮੇਰੇ ਪਿਆਰੇ ਭੈਣੋ ਤੇ ਭਰਾਵੋ, ਅੱਜ ਦਾ ਆਪਣਾ ਵਚਨ ਹੈ ਯਾਕੂਬ ਚਾਰ ਦਾ ਅੱਠ। ਕੀ ਲਿਖਿਆ ਵਚਨ ਦੇ ਵਿੱਚ? ਪਰਮੇਸ਼ਰ ਦੇ ਨੇੜੇ ਆਓ ਤਾਂ ਉਹ ਵੀ ਤੁਹਾਡੇ ਨੇੜੇ ਆਵੇਗਾ। ਹੇ ਪਾਪੀਓ, ਆਪਣੇ ਹੱਥ ਸ਼ੁੱਧ ਕਰੋ ਅਤੇ ਹੇ ਦੋ ਚਿੱਤਿਓ, ਆਪਣੇ ਦਿਲਾਂ ਨੂੰ ਪਵਿੱਤਰ ਕਰੋ। ਹਾਲੇਲੂਇਆ। ਜਿਹੜੇ ਲੋਕ ਪਰਮੇਸ਼ਰ ਤੋਂ ਦੂਰ ਹੋ ਗਏ ਨੇ, ਉਹਨਾਂ ਨੂੰ ਪਰਮੇਸ਼ਰ ਦੇ ਨੇੜੇ ਆਉਣਾ ਚਾਹੀਦਾ ਹੈ। ਫਿਰ ਪਰਮੇਸ਼ਵਰ ਹੀ ਉਹਨਾਂ ਦੇ ਨੇੜੇ ਆਵੇਗਾ। ਜੇ ਤੁਸੀਂ ਇੱਕ ਕਦਮ ਪਰਮੇਸ਼ਰ ਦੇ ਵੱਲ ਨੂੰ ਪੱਟੋਗੇ ਤਾਂ ਪਰਮੇਸ਼ਵਰ ਵੀ ਤੁਹਾਡੇ ਵੱਲ ਦਸ ਕਦਮ ਆਵੇਗਾ। ਹਾਲੇਲੂਇਆ। ਪਰ ਪ੍ਰਭੂ ਦੇ ਨੇੜੇ ਜਾਣ ਲਈ ਸਾਨੂੰ ਆਪਣੇ ਬੁਰੇ ਕੰਮਾਂ ਤੋਂ, ਆਪਣੇ ਮਾੜੇ ਕੰਮਾਂ ਤੋਂ ਤੋਬਾ ਕਰਨੀ ਪੈਣੀ ਹੈ। ਸਾਨੂੰ ਆਪਣੇ ਮਾੜੇ ਕੰਮਾਂ ਤੋਂ ਪਿੱਛੇ ਹਟਣਾ ਪੈਣਾ। ਸਾਨੂੰ ਆਪਣੇ ਮਾੜੇ ਵਿਚਾਰਾਂ ਨੂੰ ਛੱਡਣਾ ਪੈਣਾ, ਆਪਣੇ ਦਿਲਾਂ ਨੂੰ ਸਾਫ਼ ਕਰਨਾ ਪੈਣਾ। ਫਿਰ ਅਸੀਂ ਪਰਮੇਸ਼ਰ ਦੇ ਕੋਲੇ ਜਾ ਸਕਦੇ ਹਾਂ। ਹਾਲੇਲੂਇਆ। ਜਿਹੜਾ ਬੰਦਾ ਸੱਚੇ ਦਿਲੋਂ ਆਪਣੇ ਗੁਨਾਹਾਂ ਨੂੰ, ਆਪਣੇ ਪਾਪਾਂ ਨੂੰ ਛੱਡ ਕੇ ਪਰਮੇਸ਼ਵਰ ਦੇ ਨੇੜੇ ਆਉਂਦਾ, ਤਾਂ ਪਰਮੇਸ਼ਵਰ ਵੀ ਉਸ ਇਨਸਾਨ ਦੇ ਵੱਲ ਮੁੜਦਾ ਹੈ ਅਤੇ ਉਸ ਨੂੰ ਆਸ਼ੀਸ਼ ਬਰਕਤ ਦਿੰਦਾ ਹੈ ਅਤੇ ਪਰਮੇਸ਼ਵਰ ਉਹਦੀਆਂ ਪ੍ਰਾਰਥਨਾਵਾਂ ਨੂੰ ਸੁਣਦਾ ਹੈ ਅਤੇ ਉਸ ਦਾ ਉੱਤਰ ਦਿੰਦਾ ਹੈ। ਪਰਮੇਸ਼ਵਰ ਦੇ ਨੇੜੇ ਆਉਣਾ ਮਤਲਬ ਆਪਣੇ ਜੀਵਨ ਨੂੰ, ਆਪਣੇ ਆਪ ਨੂੰ ਪਰਮੇਸ਼ਰ ਦੇ ਸਰੈਂਡਰ ਕਰ ਦਿਓ, ਆਪਣੇ ਆਪ ਨੂੰ ਪਰਮੇਸ਼ਵਰ ਦੇ ਅਧੀਨ ਕਰ ਦਿਓ, ਪਰਮੇਸ਼ਰ ਅੱਗੇ ਆਪਣੇ ਆਪ ਨੂੰ ਸਮਰਪਿਤ ਕਰ ਦਿਓ। ਪਰਮੇਸ਼ਵਰ ਦੇ ਵਿਧੀਆਂ ਕਾਨੂੰਨ ਨੂੰ ਮੰਨੋ, ਪਰਮੇਸ਼ਵਰ ਦੀ ਆਗਿਆ ਦਾ ਪਾਲਣ ਕਰੋ, ਜੋ ਉਹਨੇ ਸਾਨੂੰ ਹੁਕਮ ਦਿੱਤੇ ਨੇ ਉਹਨਾਂ ਦੇ ਉੱਤੇ ਚੱਲੋ। ਪਰਮੇਸ਼ਵਰ ਦੇ ਨੇੜੇ ਜਾਣ ਲਈ ਸਾਨੂੰ ਉਹਦੇ ਉੱਪਰ ਵਿਸ਼ਵਾਸ ਕਰਨਾ ਪੈਣਾ, ਤਾਂ ਪਰਮੇਸ਼ਵਰ ਵੀ ਸਾਡੇ ਉੱਪਰ ਦਇਆ ਕਰੇ ਅਤੇ ਸਾਨੂੰ ਸਵੀਕਾਰ ਕਰੂਗਾ। ਤਾਂ ਪਰਮੇਸ਼ਵਰ ਵੀ ਸਾਡੇ ਉੱਤੇ ਦਇਆ ਕਰੂ ਅਤੇ ਸਾਨੂੰ ਸਵੀਕਾਰ ਕਰੂਗਾ। ਪਰਮੇਸ਼ਵਰ ਦੇ ਨੇੜੇ ਜਾਣ ਤੋਂ ਪਹਿਲਾਂ ਸਾਨੂੰ ਆਪਣੇ ਪਾਪਾਂ ਤੋਂ ਤੋਬਾ ਕਰਨੀ ਪੈਣੀ ਹੈ। ਜੋ ਅਸੀਂ ਅਨੇਕਾਂ ਗੁਨਾਹ ਕੀਤੇ, ਸਾਨੂੰ ਪਹਿਲਾਂ ਉਹਦੇ ਲਈ ਪ੍ਰਭੂ ਤੋਂ ਖਿਮਾ ਮੰਗਣੀ ਪੈਣੀ ਹੈ। ਫਿਰ ਅਸੀਂ ਪਰਮੇਸ਼ਵਰ ਦੇ ਨੇੜੇ ਜਾ ਸਕਦੇ ਹਾਂ। ਜਿੰਨੇ ਸਾਡੇ ਭੈੜੇ ਕੰਮ ਨੇ, ਉਹਨਾਂ ਤੋਂ ਸਾਨੂੰ ਪਿੱਛੇ ਹਟਣਾ ਪੈਣਾ। ਹਾਲੇਲੂਇਆ। ਪ੍ਰਭੂ ਦੇ ਨਾਲ ਸਾਨੂੰ ਇੱਕ ਰਿਸ਼ਤਾ ਬਣਾਉਣਾ ਪੈਣਾ ਹੈ। ਜੇ ਕੋਈ ਇਨਸਾਨ ਪਰਮੇਸ਼ਵਰ ਦੇ ਨਾਲ ਰਿਸ਼ਤਾ ਬਣਾਉਣਾ ਚਾਹੁੰਦਾ ਹੈ, ਫਿਰ ਉਸ ਨੂੰ ਲਗਾਤਾਰ ਪ੍ਰਾਰਥਨਾ ਕਰਦੇ ਰਹਿਣਾ ਚਾਹੀਦਾ ਹੈ, ਪਰਮੇਸ਼ਵਰ ਦੇ ਵਚਨ ਨੂੰ ਪੜ੍ਹਦੇ ਰਹਿਣਾ ਚਾਹੀਦਾ, ਉਹਦੀ ਬਾਣੀ ਤੇ ਉਹਦੇ ਵਚਨ ਤੇ ਮਨ ਲਾਉਣਾ ਚਾਹੀਦਾ ਲਗਾਤਾਰ। ਹਾਲੇਲੂਇਆ। ਅੱਗੇ ਕੀ ਲਿਖਿਆ ਦੂਸਰੀ ਲਾਈਨ ਵਿੱਚ? ਹੇ ਪਾਪੀਓ, ਆਪਣੇ ਹੱਥ ਸ਼ੁੱਧ ਕਰੋ। ਹਾਲੇਲੂਇਆ। ਹੇ ਪਾਪੀਓ, ਆਪਣੇ ਹੱਥ ਸ਼ੁੱਧ ਕਰੋ। ਕਾਹਦੇ ਨਾਲ ਹੱਥ ਸ਼ੁੱਧ ਕਰਨੇ ਆਪਾਂ? ਕਿਹੜੀ ਚੀਜ਼ ਨਾਲ ਹੱਥ ਸ਼ੁੱਧ ਕਰਨੇ ਜਾਂ ਕਿਹੜੀ ਚੀਜ਼ ਨਾਲ ਹੱਥ ਸ਼ੁੱਧ ਕਰਾਂਗੇ? ਹੇ ਪਾਪੀਓ, ਆਪਣੇ ਹੱਥ ਸ਼ੁੱਧ ਕਰੋ। ਆਪਣੇ ਗੁਨਾਹਾਂ ਤੋਂ ਆਪਣੇ ਹੱਥ ਸ਼ੁੱਧ ਕਰੋ, ਆਪਣੇ ਪਾਪਾਂ ਤੋਂ ਆਪਣੇ ਹੱਥ ਸ਼ੁੱਧ ਕਰੋ, ਆਪਣੇ ਭੈੜੇ ਚਾਲ ਚੱਲਣ ਨੂੰ ਸ਼ੁੱਧ ਕਰੋ, ਆਪਣੇ ਮਾੜੇ ਕੰਮਾਂ ਤੋਂ ਆਪਣੇ ਹੱਥ ਸ਼ੁੱਧ ਕਰੋ, ਚੋਰੀ, ਠੱਗੀ, ਖੂਨ, ਹੇਰਾਫੇਰੀ ਤੋਂ ਆਪਣੇ ਹੱਥ ਸ਼ੁੱਧ ਕਰੋ। ਇਹਨਾਂ ਸਾਰੇ ਮਾੜੇ ਕੰਮਾਂ ਤੋਂ ਤੋਬਾ ਕਰਨੀ ਪੈਣੀ ਹੈ, ਫਿਰ ਆਪਾਂ ਪਰਮੇਸ਼ਰ ਦੇ ਕੋਲ ਜਾ ਸਕਦੇ ਹਾਂ।
ਹਾਲੇਲੂਇਆ। ਅੱਗੇ ਕੀ ਲਿਖਿਆ ਤੀਸਰੀ ਲਾਈਨ 'ਚ? ਅਤੇ ਹੇ ਦੋ ਚਿੱਤਿਓ, ਆਪਣੇ ਦਿਲਾਂ ਨੂੰ ਪਵਿੱਤਰ ਕਰੋ। ਦੋ ਚਿੱਤਾ ਮਨ ਕਿਹੜਾ ਹੈ? ਜੋ ਸੰਸਾਰ ਦੇ ਰੰਗਾਂ ਨੂੰ ਵੀ ਦੇਖਣਾ ਚਾਹੁੰਦਾ ਹੈ ਤੇ ਪਰਮੇਸ਼ਰ ਵੱਲ ਵੀ ਜਾਣਾ ਚਾਹੁੰਦਾ ਹੈ। ਪਰ ਆਪਾਂ ਦੋ ਚਿੱਤੀ ਵਿੱਚ ਨਹੀਂ ਫਸਣਾ। ਆਪਣਾ ਮਨ ਸਿਰਫ ਪਰਮੇਸ਼ਰ ਦੇ ਵੱਲ ਲਾਓ, ਉਹਦੇ ਵਚਨ ਦੇ ਵੱਲ ਲਾਓ, ਉਹਦੇ ਵਿਧੀਆਂ ਹੁਕਮਾਂ ਦੇ ਵੱਲ ਲਾਓ ਆਪਣਾ ਮਨ, ਕਿ ਪਰਮੇਸ਼ਰ ਸਾਨੂੰ ਕੀ ਆਗਿਆ ਦਿੰਦਾ ਹੈ। ਜਦੋਂ ਅਸੀਂ ਮੱਤੀ ਪੰਜ ਦਾ ਅੱਠ ਪੜ੍ਹਦੇ ਹਾਂ, ਉਸ 'ਚ ਕੀ ਲਿਖਿਆ? ਉਹ ਧੰਨ ਹਨ ਜਿਨ੍ਹਾਂ ਦੇ ਮਨ ਸ਼ੁੱਧ ਹਨ, ਕਿਉਂ ਜੋ ਉਹ ਪਰਮੇਸ਼ਰ ਨੂੰ ਵੇਖਣਗੇ। ਹਾਲੇਲੂਇਆ। ਕੌਣ ਵੇਖਣਗੇ ਪਰਮੇਸ਼ਰ ਨੂੰ? ਜਿਨ੍ਹਾਂ ਦੇ ਮਨ ਸ਼ੁੱਧ ਹਨ, ਜਿਨ੍ਹਾਂ ਦੇ ਮਨ ਸਾਫ਼ ਹਨ, ਉਹ ਪਰਮੇਸ਼ਵਰ ਨੂੰ ਵੇਖਣਗੇ। ਹਾਲੇਲੂਇਆ। ਪਰਮੇਸ਼ਰ ਦੇ ਅੱਗੇ ਆਪਣੇ ਆਪ ਨੂੰ ਨੀਵੇਂ ਕਰੋ, ਆਪਣੇ ਆਪ ਨੂੰ ਛੋਟਾ ਕਰ ਲਓ ਪਰਮੇਸ਼ਰ ਦੇ ਅੱਗੇ, ਤਾਂ ਉਹ ਤੁਹਾਨੂੰ ਉੱਚਾ ਕਰੇਗਾ। ਜੇ ਸਾਡੇ ਵਿੱਚ ਕੋਈ ਗੁਨਾਹ ਆ, ਸਾਡੇ ਵਿੱਚ ਕੋਈ ਪਾਪ ਆ, ਸਾਡੇ ਚਾਲ ਚੱਲਣ ਭੈੜੇ ਆ, ਸਾਡੇ ਕੰਮ ਉਲਟ ਆ ਉਹਦੇ ਵਚਨ ਤੋਂ, ਤਾਂ ਸਾਨੂੰ ਅਜੇ ਜ਼ਰੂਰਤ ਆ ਪਰਮੇਸ਼ਰ ਦੇ ਹੁਕਮਾਂ ਨੂੰ ਮੰਨਣ ਦੀ, ਉਹਦੇ ਕਹੇ ਦੇ ਅਨੁਸਾਰ ਚੱਲਣ ਦੀ, ਉਹਦੇ ਵਚਨ ਦੇ ਅਨੁਸਾਰ ਚੱਲਣ ਦੀ। ਜਦੋਂ ਅਸੀਂ ਪਰਮੇਸ਼ਰ ਦੇ ਕੋਲੇ ਪਾਕ ਸਾਫ਼ ਹੋ ਕੇ ਜਾਵਾਂਗੇ ਤਾਂ ਪਰਮੇਸ਼ਰ ਵੀ ਸਾਡੇ ਕੋਲ ਆਵੇਗਾ, ਉਹ ਵੀ ਸਾਡੇ ਨੇੜੇ ਆਵੇਗਾ। ਪਰਮੇਸ਼ਰ ਦੇ ਅੱਗੇ ਅੱਜ ਆਪਣੇ ਆਪ ਨੂੰ ਛੋਟਾ ਕਰ ਦਿਓ, ਨੀਵੇਂ ਕਰ ਦਿਓ, ਤਾਂ ਪਰਮੇਸ਼ਰ ਅੱਜ ਆਪਾਂ ਨੂੰ ਆਪਾਂ ਨੂੰ ਉੱਚਾ ਕਰੂਗਾ। ਹਾਲੇਲੂਇਆ। ਇਹਨਾਂ ਵਚਨਾਂ ਦੇ ਨਾਲ ਪਰਮੇਸ਼ਰ ਸਭ ਨੂੰ ਆਸ਼ੀਸ਼ ਬਰਕਤ ਦੇਣ। ਇਸ ਵਚਨ ਦੇ ਲਈ ਪ੍ਰਾਰਥਨਾ ਕਰਾਂਗੇ। ਹੇ ਮੇਰੇ ਪਿਆਰੇ ਪਿਤਾ, ਤੇਰਾ ਧੰਨਵਾਦ ਕਰਦੇ ਹਾਂ। ਖੁਦਾਵੰਦ, ਅੱਜ ਦੇ ਵਚਨ ਤੇ ਆਸ਼ੀਸ਼ ਬਰਕਤ ਦੇ। ਅੱਜ ਦੇ ਵਚਨ ਦੇ ਜ਼ਰੀਏ ਤੇਰਾ ਅਭਿਸ਼ੇਕ ਉਤਰੇ। ਮੇਰੇ ਪਿਤਾ, ਅੱਜ ਅਸੀਂ ਆਪਣੇ ਪਾਪਾਂ ਨੂੰ, ਆਪਣੇ ਗੁਨਾਹਾਂ ਨੂੰ ਛੱਡ ਕੇ ਤੇਰੇ ਕੋਲ ਆਉਂਦੇ ਹਾਂ। ਖੁਦਾਵੰਦ, ਸਾਡੇ ਕੀਤੇ ਗੁਨਾਹਾਂ ਨੂੰ ਮਾਫ ਕਰ। ਅਸੀਂ ਪਾਕ ਸਾਫ਼ ਹੋ ਕੇ ਤੇਰੇ ਕੋਲ ਆਉਂਦੇ ਹਾਂ ਮੇਰੇ ਪਿਆਰੇ ਪਿਤਾ। ਖੁਦਾ, ਅਸੀਂ ਦੁਚਿੱਤੀ ਵਿੱਚ ਨਾ ਫਸੀਏ। ਮਹਾਨ ਪਰਮੇਸ਼ਵਰ, ਤੂੰ ਦਇਆ ਕਰ ਆਪਣੇ ਬੱਚਿਆਂ ਤੇ। ਪ੍ਰਭੂ, ਜਿਸ ਤਰ੍ਹਾਂ ਵਚਨ ਕਹਿੰਦਾ ਹੈ, ਪਰਮੇਸ਼ਵਰ ਦੇ ਨੇੜੇ ਆਓ ਤਾਂ ਪਰਮੇਸ਼ਵਰ ਵੀ ਤੁਹਾਡੇ ਨੇੜੇ ਆਵੇਗਾ। ਮੇਰੇ ਪਿਤਾ, ਅੱਜ ਅਸੀਂ ਤੁਹਾਡੇ ਨੇੜੇ ਆਉਂਦੇ ਹਾਂ ਅਤੇ ਅਸੀਂ ਵਿਸ਼ਵਾਸ ਕਰਦੇ ਹਾਂ ਖੁਦਾਵੰਦ, ਤੁਸੀਂ ਵੀ ਸਾਡੇ ਨੇੜੇ ਹੋ। ਮੇਰੇ ਪਿਆਰੇ ਪਿਤਾ, ਤੂੰ ਦਇਆ ਕਰ ਆਪਣੇ ਬੱਚਿਆਂ ਤੇ, ਤੂੰ ਤਰਸ ਕਰ ਮੇਰੇ ਖੁਦਾਵੰਦ, ਤੂੰ ਦਿਆਲੂ ਪਿਤਾ ਹੈ। ਖੁਦਾਵੰਦਾ, ਸਾਡੇ ਕੀਤੇ ਹੋਏ ਗਲਤੀ ਗੁਨਾਹਾਂ ਨੂੰ ਖਿਮਾ ਕਰ ਮੇਰੇ ਮਹਾਨ ਪ੍ਰਭੂ ਜੀ। ਤੂੰ ਦਇਆ ਕਰ ਮੇਰੇ ਪਿਤਾ, ਦਇਆ ਕਰ ਆਪਣੇ ਬੱਚਿਆਂ ਤੇ ਮੇਰੇ ਖੁਦਾਵੰਦਾ। ਮਹਾਨ ਪਰਮੇਸ਼ਵਰ, ਅਤੇ ਆਸ਼ੀਸ਼ ਬਰਕਤ ਦੇ ਲਈ ਤੇਰਾ ਧੰਨਵਾਦ ਹੈ ਮੇਰੇ ਪਿਤਾ। ਸਾਰਾ ਆਦਰ, ਮਹਿਮਾ, ਜਲਾਲ ਤੇਰੇ ਮਿੱਠੇ ਪਿਆਰੇ ਨਾਮ ਨੂੰ ਦਿੰਦੇ ਹਾਂ। ਪ੍ਰਾਰਥਨਾ ਪ੍ਰਭੂ ਯਿਸੂ ਨਾਸਰੀ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ। ਹਾਲੇਲੂਇਆ।